ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਕਰਦੇ ਆ ਤੁਹਾਡਾ YouTube ਚੈਨਲ ਸਿੰਘ ਡੇਰੀ ਫਾਰਮ ਤਰਨਤਾਰਨ ਦੇ ਵਿੱਚ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਐਡਰੈਸ ਇੱਕ ਦੀ ਬਾਈ ਦਾ ਜਰੂਰ ਕਨਫਰਮ ਕਰ ਲਿਓ ਪਿੰਡ ਚਾਟੀਵਿੰਡ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅਮਰਤਸਰ ਸਾਹਿਬ ਬਾਈ ਜੋਬੰਦੇ ਫਾਰਮ ਤੋਂ ਤਿੰਨ ਨਾਗਰ ਪਿੰਡਾਂ ਦੇ ਵਿੱਚ ਤਿੰਨੇ ਨਾਗਰ ਦੇ ਪਿੰਡਾਂ ਸੱਜਰ ਸੁਈਆਂ ਹੋਣਗੇ ਜੀ ਗਤੇਲ ਸਾਰੀ ਇਹਨਾਂ ਤਿੰਨ ਨਾਗਰ ਦੀ ਆਪਾਂ ਬਾਈ ਜੋਬੰਦੇ ਕੋਲੋਂ ਪੁੱਛ ਕੇ ਝੋਣਾ ਸਾਂਝੀ ਕਰਾਂਗੇ ਉਸ ਤੋਂ ਪਹਿਲਾਂ ਬੇਨਤੀ ਆ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ ਨਰਖ ਪਰ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪਾਂ ਕਰਨੀ ਹੁੰਦੀ ਆ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੜੀ ਗੱਲ ਨਾ ਹੋਵੇ ਚੈਨਲ ਨੂੰ ਮੇਰੇ ਵੀਰ ਸਬਸਕ੍ਰਾਈਬ ਕਰ ਦਿਓ ਬੈਲ ਬਟਨ ਨੂੰ ਆਲਟ ਸਿਲੈਕਟ ਕਰ ਦਿਓ ਵੀਡੀਓ ਆਪਣੀ ਫੇਸਬੁੱਕ ਤੋਂ ਚੱਲਦੀ ਹੈ ਇੰਸਟਾਗ੍ਰਾਮ ਤੋਂ ਚੱਲਦੀ ਵੀਰਾਂ ਨੂੰ ਬੇਨਤੀ ਹੈ ਲਾਈਕ ਤੇ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਚੈਨਲ ਨੂੰ ਫੋਲੋ ਕਰੋ ਉਹ ਗੱਲਬਾਤ ਕਰਦੇ ਆਂ ਬਾਈ ਨਾਲ ਐਂਡ ਤੱਕ ਵੀਡੀਓ ਜ਼ਰੂਰ ਦੇਖਿਓ ਜੀ ਬਾਈ ਜੀ ਉਮ ਔਰ ਠੀਕ ਹੈ। ਬੀਰ ਜੀ ਉਹਦੀ ਕਿਰਪਾ ਮਹਾਰਾਜ ਜੀ ਚੱਲੀ ਜਾਂਦਾ ਕੰਮ ਕਰ। ਚੱਲੀ ਜਾਂਦਾ ਮਾਦੀ ਕਿਰਪਾ ਨਾਲ। ਗਾਵਾਂ ਉਦਣੀਆਂ ਵੇਚੀਆਂ ਸਾਰੀਆਂ। ਉਹ ਬੀਰ ਜੀ ਉਦਣੀਆਂ ਵੇਚਤੀਆਂ ਆਂ। ਠੀਕ ਹੈ। ਹਾਂਜੀ। ਅੱਜ ਫਿਰ ਤਿੰਨਾਂ ਕਿ ਪੌਣੀਆਂ ਦੇ ਪੰਜ ਹੀ ਗਾਵਾਂ ਤੇ ਦੋ ਵਿੱਚੋਂ ਪੌਣੀਆਂ ਨੇ ਵਿੱਚ ਦੋ ਨਾ ਵਿਕੀਆਂ ਐ। ਅੱਛਾ ਦੋ ਵਿਕੀਆਂ। ਇੱਕ ਕੇ ਬੰਦੇ ਨੇ ਪਾਏ ਪਾਏ ਆਪਾਂ ਨੂੰ ਵਾਵਾ ਦਿਨਾ ਦੇ। ਅੱਛਾ ਉਹਨਾਂ ਦੀ ਗਾਂ ਕੱਲ ਨਹੀਂ ਆ। ਠੀਕ ਹੈ। ਤੇ ਹਾਂਜੀ। ਫਿਰ ਤੇ ਇੱਕ ਮੱਝ ਟੋਕੜਾ ਬਣ। ਹਾਂਜੀ ਇੱਕ ਮੈਂ ਟੋਕੜਾ ਬਣ ਤੇ ਤਿੰਨ ਗਾਈਆਂ। ਤਿੰਨ ਗਾਵਾਂ ਸੱਚੀ ਸਈਆਂ ਹਨਾ। ਹਾਂ। ਦੋ ਗਾਵਾਂ ਮਗਰ ਬੱਚੀਆਂ ਆ ਤੇ ਇੱਕ ਦੇ ਮਗਰ ਬੱਚਾ ਹੈ ਐਡਰੈਸ ਕਰਮੜਾ ਦੇ ਬੋਲਦੇ ਤਿੰਨ ਜਤੀ ਮੈਂ ਦਾ ਸ਼ਹਿਰ ਨੰਬਰ ਸਰਾ ਸਵੀਰ ਨੰਬਰ ਸਰਾ ਫੋਨ ਨੰਬਰ ਹੈ 9418 7420 ਸ਼ਰਨਾ ਜੋਗਣਾ ਨਾ ਜੋਗਣਾ ਹਾਂਜੀ ਸ਼ੁਰੂ ਕਰੀਏ ਇਸੇ ਗਾਂ ਤੋਂ ਪਹਿਲਾਂ ਦੱਸੋ ਇਹ ਵੀਰ ਜੀ ਇਹਦੇ ਮਗਲਾ ਬੱਚੀ ਆ ਆ ਬੱਚੀ ਹੈ ਨਾ ਆ ਬੱਚੀ ਜਰਸੀ ਦੀ ਬੱਚੀ ਹੈ ਜਰਸੀ ਗਾਂ ਤੇ ਜਰਸੀ ਬੱਚੀ ਤੇ ਇਹ ਸੂਈ ਨੂੰ ਜੋ ਮਰ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਵੀਰ ਜੀ ਬਾਦ ਨੂੰ ਹੋ ਜਾਏ ਗਾਂ ਨੂੰ ਦੱਸ ਦਨੋਗੇ ਹਾਂਜੀ ਹੁਣ ਦੁੱਧ ਦੁੱਧ ਦੀ ਜਿਹੜਾ 12 ਕਿਲੋ ਆ ਲੋਇਰ ਗਾਉ ਆਪਾਂ ਦੇਣੀ 10 ਕਿਲੋ ਕਰਕੇ ਹੀ ਆ 10 ਕਿਲੋ ਕਰਕੇ ਕੋਈ ਵੀ ਗਵਰੰਟੀ ਹੋ ਗਈ ਹਾਂ ਲਓ ਜੀ ਕਰਿਓ ਚੈੱਕ ਆ ਲੋ ਜੀ ਦੋਸਤੋ 10 ਕਿਲੋ ਦੁੱਧ ਜਿਹੜਾ ਨਾ ਆਪਾਂ ਇਹਦੇ ਮਿਲ ਕੇ ਲੇਟਨਾ ਦੇ ਦੇਣੀ ਆ ਠੀਕ ਹੈ ਜੀ ਹਾਂ ਤਸੱਲੀ ਦੋਸਤੋ ਤੁਸੀਂ ਕਰਨੀ ਆ ਬਾਈ ਕਹਿੰਦਾ ਵੀ ਇੱਥੇ ਆਪਣੇ ਫਾਰਮ ਤੇ 10 ਕਿਲੋ ਦੁੱਧ ਮਿਲ ਕੇ ਦੇਵਾਂਗੇ ਜਿੰਨੇ ਵੀ ਜੋਗੀ ਹੋਗੇ ਸਾਫ ਆਵੇ ਲਓ ਜੀ ਸੀਲਸ ਲੱਗ ਰਹੀ ਪੂਰੀ ਆ ਤੇ ਥਣ ਕੁਆਲਟੀ ਵੇਖੋ ਥਣਾਂ ਦੀ ਦੋਸਤੋ ਆ ਲੋ ਜੀ ਕਰੋ ਚੈੱਕ ਥੋੜਾ ਜਿਹਾ ਲਿਸਾਪਾਣਾ ਤੇ ਥੋੜੀ ਜੇ ਦਰਮਿਆਨੀ ਕੱਦ ਵੀ ਆ। ਸੁਆ ਪਹਿਲਾ ਵਾ ਤੇ ਇਹ ਜੋ ਬਣ ਦੰਦਾ ਚ ਮੇਰੀ ਇਹ ਛਗੀ ਵਾਂਗੂ ਦੀ। ਚੈੱਕ ਨਹੀਂ ਕੀਤੀ। ਛਗੀ ਵਾਂਗੂ ਦੀ। ਛੇ ਦੰਦੇ ਹਨ। ਹਾਂਜੀ। ਠੀਕ ਹੈ ਜੀ। ਕਿੰਨਾ ਮੋਲ ਕਰਨਾ ਦਾ? ਮੋਲ ਨਵੇਰਜੀ ਕੇ ਦਾ ਆਪਾਂ ਇਹ ਬਬਜੀ 28000 ਦੀ ਬਚੀ ਦੇ ਦੇਣੀ। ਪੂਰੇ ਦੀ? ਹਾਂ। ਕੋਈ ਐ ਮੰਨ ਤਾ? 1000 ਦੋ ਜੋ। 27 ਹੋ ਗਿਆ। ਹੋਰ ਕੀ ਲੱਗ ਜੈ ਸੀ ਜੀ? ਹੋਰ ਕਰ ਲਾਂਗੇ 1000 ਦਾ। ਹਾਂਜੀ ਕਰਦੀ ਪੁਰ। 5000 ਦੀ ਬਚੀ ਦੇਣਾ ਦੋ ਟਾਈਮ ਚਵਾ ਕੇ ਵਾਸੀ ਦੇਣੀ ਆਪਾਂ। ਲਓ ਜੀ ਕਰਿਓ ਚੈੱਕ। ਦੋ ਨਾਂ ਵਿੱਚ ਚਵਾ ਗਏ ਬੱਚੇ ਤੇ ਇਹ ਕਹਿੰਦਾ ਮਾਂ ਤਨ ਛੋੜ ਛੱਪਾ ਮੌਕੇ ਤੇ ਹੋਊਗਾ ਇਹਦੇ ਨਾਲ ਜਿਹੜੀ ਬੱਧੀ ਹੈ ਗਾਂ ਇਹ ਸਿੰਘ ਵਾਲੀ ਇਹ ਵੀ ਖਾ ਲੀ ਹਾਂਜੀ ਇਹ ਇੱਕ ਇਹ ਗਾਂ ਜੀ ਤੇ ਇਹ ਗਾਂ ਕੋ ਦੁੱਧ ਹੋਊਗਾ 10 ਕਿਲੋ ਮਗਰ ਇਹਦੇ ਮਗਰ ਬੱਚੀ ਜੀ ਇਹਦੇ ਮਗਰ ਬੱਚੀ ਹੈ ਨਾ ਇਹ ਸੁਆ ਸੁਆ ਵੀ ਤੁਸੀਂ ਦੋ ਸਰਾਈਏ ਦੂਸਰਾ ਸੁਆ ਹਾਂਜੀ ਇਹ ਪਹਿਲਾ ਤੇ ਦੂਜਾ ਇਹ ਪਹਿਲਾ ਨਾ ਇਹ ਦੂਸਰਾ ਠੀਕ ਹੈ ਜੀ ਬਾਅਦ ਕੋ ਜਿਹੜਾ ਦੋ ਦਿਨ ਐਤੋਂ ਆਪਾਂ ਕੋਈ ਨਾ ਮਿੰਕੇ ਕੰਦੇ ਨਾ ਮਿੰਕੇ ਦੇ ਦੇਣਾ ਠੀਕ ਹੈ ਜੀ ਬਾਕੀ ਕੋ ਭੈਣ ਭਾਗ ਕੇ ਵੈਂਟੀ ਲੱਗੂਗਾ ਤਾਂ ਵੀ ਆਪਣੀ ਚੌਣ ਸਮਾ ਦੀ ਉਰਚਾ ਤੇ ਜੀ ਦੋ ਕਲ ਦੀ ਤਾਂ ਵਾਧਾ ਕਰਦੀ ਗਾਰੰਟੀ ਹੋ ਗਈ ਵਛੀ ਦੀ ਠੀਕ ਹੈ ਜੀ ਹਾਂ ਲਓ ਜੀ ਕਰਿਓ ਚਕ ਲਾ ਬਤੋ 10 ਕਿਲੋ ਦੁੱਧ ਤਿਆਰ ਮੌਕੇ ਦਾ ਬੱਚਾ ਇਹਦੇ ਮਗਰ ਵਛੀ ਹੈ ਸੂਹਾ ਦੂਜਾ ਸੂਝ ਲੈ ਬਈ ਇਹ ਵੀ ਮੂੰਹ ਦੀ ਛਿੱਗੀ ਜੇ ਅੱਛਾ ਇਹ ਵੀ ਛੇਦਾਂਦੀ ਹੈ ਹਾਂ ਇਹਦੇ ਮਗਰ ਦੇ ਵਛੀ ਹੈ ਇਹਦੇ ਮਗਰ ਦੀ ਪਾਜੀ ਵਛੀ ਜੇ ਦੋ ਗਾਵਾਂ ਵਛੀ ਨਾਲ ਤੁਹਾਨੂੰ ਵਿਖਾ ਦਿਆਂ 10 ਕਿਲੋ ਦੁੱਧ ਮੰਨ ਕੇ ਕੋਈ ਵੀਰ ਭੈਣ ਭਰਾ ਸੌਦਾ ਕਰ ਲੇ ਬਾਕੀ ਤਸੱਲੀ ਜਿਹੜੀ ਕਰਨੀ ਆ ਨਿਰਖਪਰ ਤੁਸੀਂ ਆਪ ਕਰਨੀ ਆ ਦਾਕਰ ਉਹਦਾ ਆਜੋ ਦਾਕਰ ਉਹਦਾ ਮੈਂ ਕਿੰਨੇ ਲੀਟਰਾਂ ਲੋ ਯਾਰ ਕਾ ਕੰਡੇ ਦਾ ਕਾ ਦੇ ਦਾਂਗੇ ਕਿੰਨਾ ਮੁੱਲ ਕਰਨਾ ਇਹ ਬੱਤੀ ਹਜ਼ਾਰ ਦੀ ਵੱਚੀ ਦੇ ਦਾਂਗੇ 32 ਹਜ਼ਾਰ ਦੀ ਹਾਂ ਇਹ ਚ ਕਿੰਨਾ ਕ ਮੰਨਣਾ 2000 ਦਾ ਆਜੋ 3000 ਹੋ ਗਿਆ ਪੂਰਾ 30 ਹਜ਼ਾਰ ਦੀ ਵੱਚੀ ਭਾ ਦੇਣੀ ਦੋ ਟਾਂ ਚਵਾ ਕੇ ਆ ਅੱਛਾ ਆਪਣੇ ਬਾਬਾ ਚੋਗੇ ਲੈ ਲੈ ਕੇ ਉਦਾਂ ਵੱਚੀ ਗਵੈਂਟੀ ਦਾ ਗਵੈਂਟੀ ਦੀ ਵੱਚੀ ਦੇ ਦਾਂਗੇ ਠੀਕ ਹੈ ਆਓ ਜੀ ਅੱਗੇ ਹਾਂ ਜੋਬਰ ਇਹ ਵੀ ਜੀ ਗਾਂ ਸੁਈ ਆ ਇਹ ਤਾਂ ਮਗਰਾ ਬੱਚਾ ਏ ਇਹਦਾ ਕੀ ਬੱਚਾ ਇਹਦਾ ਅੱਛਾ ਜੀ ਮਗਰਾ ਲਓ ਜੀ ਇਹਦੇ ਮਗਰ ਚੋਬਰ ਜੀ ਕਾ ਬੱਚਾ ਜੀ ਬੱਚਾ ਪਰਮਾਨੰਬਰ ਜੀ ਗਾਂ ਦੇ ਮਗਰ ਵੱਛਾ ਜੀ ਹਾਂਜੀ ਸੁਈ ਨੂੰ ਕਿੰਨਾ ਟਮ ਹੋ ਗਿਆ ਸੁਈ ਰਾਜੇ ਨੂੰ ਭਾਜੀ ਦਿਨ 12 13 ਦਿਨ ਹੋ ਜੇ ਗਾਂ ਨੂੰ 12 13 ਦਿਨ ਹੋ ਗਿਆ ਨਾ ਕਿੰਨਾ ਦੋ ਲਗਾ ਹੋਊਗਾ 13 ਕਿਲੋ 13 ਕਿਲੋ ਪਕੜ ਹਾਂ ਇਹ ਲੋਹੇ ਨਾਲ ਮਣਕੇ ਕੰਢੇਰ ਦਾ ਮਣਕੇ ਦੋ 13 ਕਿਲੋ ਦੇਣੀ ਬਚਵਾ ਕੇ ਦੇਣੀ ਦੋ ਟਾਂ ਠੀਕ ਹੈ ਜੀ ਲਿਓ ਜੀ ਖੋਲੋ ਜੀ 13 ਕਿਲੋ ਭਾਜੀ ਗਾਂ ਵੀ 13 ਕਿਲੋ ਵਾਲੀ ਗਾਂ ਵੀ ਫੀਸ ਪਾ ਦੇਣੀ ਠੀਕ ਹੈ ਜੀ ਹਾਂ ਨਿਖਾਰੇ ਮੁੱਲ ਕਰਨਾ ਇਹਦੇ ਮਗਰ ਬੱਚਾ ਵੱਛਾ ਜੀ ਇਹਦੇ ਮਗਰ ਅੱਛਾ ਜੀ 13 ਕਿਲੋ ਬਾਈ ਕਹਿੰਦਾ ਤਿਆਰ ਆ ਫੇਰ ਇਹੋ ਗੱਲ ਕਹਿੰਦਾ ਤਸੱਲੀ ਨਰਖਪਰਖ ਜਿਹੜੀ ਕਰ ਆਪਾਂ ਜਵਾਬ ਹੀ ਦੇਣੀ ਇਥੇ ਤੇਰਾ ਬਾਤ ਤੇਰੇ ਕੋਲ ਵਧੀਆ ਦੁੱਧ ਹੋਗਾ ਲੋਹਰ ਦਾ ਠੀਕ ਹੈ ਜੀ ਤਾਂ ਪੂਛਟਾ ਹੋਵੇ ਕੋ ਡੋਕਾ ਹੋਵੇ ਉਹਦੀ ਆਪਣੀ ਗਾਰੰਟੀ ਆ ਲੋ ਜੀ ਕਰ ਲੋ ਚੈੱਕ ਪਾਪਾ ਇੱਥੇ ਲਾ ਚਲੋ ਲੋ ਜੀ ਬਾਈ ਆਰਡਰ ਬਹੁਤ ਸੋਹਣਾ ਵਾ ਬਾਕੀ ਤਸੱਲੀ ਨਰਖਪਰਖ ਤੁਸੀਂ ਕਰਨੀ ਆ ਲੋ ਜੀ ਥਾਣਾ ਦੀ ਕੁਆਲਿਟੀ ਕਰ ਲੋ ਚੈੱਕ ਨਿਕੜਵੇਂ ਚਾਰੇ ਥਣ ਗੈਪ ਚ ਕੋਈ ਪੋਰਸ਼ਾਂਗ ਨਾਲ ਸੰਗਾ ਵਾਲੀ ਗਾੜੀ ਵਿੱਚ ਆ ਜਿਹੜੀ ਇਹਦੀ ਪਛੇ ਲਾ ਕੇ ਅੱਛਾ ਸਿੰਘ ਵਾਲੀ ਗਾਂ ਦੀ ਬੱਛੀ ਉਹ ਆ 2 ਨੰਬਰ ਤੇ ਜਿਹੜੀ ਗਾਂ ਖਾਈ ਆ ਤੇ 3 ਜਿਹੜੇ ਨੰਬਰ ਦੀ ਗਾਂ ਦਾ ਬੱਚਾ ਬੱਛਾ ਹੈ ਨਾ ਹਾਂਜੀ ਆਹ ਜਿਹੜੀ ਹੁਣ ਆਪਾਂ ਵਿਖਾਉਣ ਦੇ ਆ ਕਿੰਨਾ ਮੁੱਲ ਕਰਨ ਦਾ ਇਹ ਬੱਤੀ ਹਜ਼ਾਰ ਦੀ ਗਾਂ ਦੇ ਦਾਂਗੇ 32000 ਦੀ ਪੱਤੀ ਇਹ ਚੋ ਕਿੰਨਾ ਕ ਮੰਗਣਾ ਸਰ ਇਹ ਚ 2000 ਆ ਜਾਊਗਾ ਕਿਹਦਾ 3000 ਹੈਗੀ ਕਿਸੇ ਵੀ ਖੋਦਰੀ ਕੋਲੀ 1000 ਦੌਰ ਕਰਦਾ 23000 ਹੋ ਗਿਆ ਠੀਕ ਹੈ ਜੀ ਆਓ ਜੀ ਮੱਝ ਮਰ ਦੱਸੋ ਜੀ ਮਾਂ ਸਤਾਂ ਮਹੀਨੇ ਦੀ ਗੱਭਣ ਆ ਹਾਂ ਤੇ 5 ਕਿਲੋ ਦੁੱਧ ਦੋਵੇਂ ਟਾਈਮ ਐ ਮਿਲਦੀ ਠੀਕ ਹੈ ਜੀ ਤੇ ਅਜੇ ਚੈੱਕ ਕਰਵਾ ਜ ਆਪਣੀ ਆਪ ਦਾ ਕੋਈ ਡਾਕਟਰ ਲੈ ਕੇ ਚੈੱਕ ਕਰਾਵੇ ਮੈਂ ਠੀਕ ਹੈ ਜੀ ਕੰਮ ਗੱਬਣ ਮਈਆ ਦੁੱਧ ਲਈ ਗਾਂ ਦੇਣੀ ਆ ਠੀਕ ਹੈ ਜੀ ਪਾਪਾ ਕੰਮੀਰੀ ਤੇ ਘਾਲ ਦੀਗੇ ਸੂਆ ਸੂਆ ਮੈਂ ਸੁਣੀ ਤੇ ਪੱਜਾ ਤੇਜਾ ਸੂਆ ਸੁਣੀ ਹਾਂਜੀ ਲਓ ਜੀ ਕਰਿਓ ਚੈੱਕ ਇਹਦੇ ਚੈੱਕ ਕਵਾ ਕੇ ਮੈਂ ਦਵਾਂਗੇ ਆਪਾਂ ਮਿਲਦੀ ਪਾੜਾ ਪਾ ਕੇ ਜੇ ਅੱਛਾ ਜੀ ਕਨਫਰਮ ਚੈੱਕ ਪਾਸ 7 ਮਹੀਨੇ ਦੀ ਆਪਾਂ ਵੀ ਚੈੱਕ ਕਵਾ ਕੇ ਮੈਂ ਲਈ ਤੇ ਦੇਣੀ ਚੈੱਕ ਕਵਾ ਗਈ ਆ ਠੀਕ ਹੈ ਜੀ ਆ ਲਓ ਜੀ ਕਰ ਲਓ ਚੈੱਕ ਦੋਸਤੋ ਚਾਰ ਨਗਦਾਂ ਦਿਖਾਤੇ ਆ ਤਿੰਨ ਗਾਵਾਂ ਸੱਜਰ ਸੁਈਆਂ ਤੇ ਇੱਕ ਮੱਝ ਟੋਕਰ ਗੱਬਣ ਸੂਏ ਸਵਾਏ ਪਹੂ ਆ ਇੱਕ ਟਾਈਮ ਦੋ ਟਾਈਮ ਚੋਕੇ ਤਸੱਲੀ ਕਰੀ ਤੁਹਾਡਾ ਹੱਕ ਹੈ ਤੁਹਾਡਾ ਫਰਜ਼ ਹੈ ਜਰੂਰ ਕਰਿਆ ਕਰੋ ਐਡਰੈਸ ਬੱਜਦਾ ਇੱਕ ਵਾਰੀ ਫੇਰ ਬੋਲ ਦੇਣਾ ਪਿੰਡ ਚਾਟੀ ਪਿੰਡ ਤਸਿਲ ਜਿਲ੍ਹਾ ਸ਼੍ਰੀ ਅਮਰitsar ਸਾਹਿਬ ਨਾਮ ਜੋਵਨ ਫੋਨ ਨੰਬਰ ਇੱਕ ਵਾਰੀ ਫੇਰ ਬੋਲਦੇ ਫੋਨ ਨੰਬਰ ਇਹ ਹੈਗਾ 9041874200 ਯਾਰ ਠੀਕ ਹੈ ਧੰਨਵਾਦ ਦੋਸਤੋ ਰਾਲਾ ਵੀਡੀਓ ਵੇਖਣ ਵਾਸਤੇ